ਗੁਰੂ ਸਾਹਿਬ ਨੂੰ ਯਾਦ ਕਰਨ ਦਾ ਕੋਈ ਸਮਾਂ ਨਹੀਂ ਹੈਗਾ। ਤੁਸੀਂ ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਹਰ ਸਾਹ ਦੇ ਨਾਲ ਪ੍ਰਭੂ ਨੂੰ ਜਿਹੜਾ ਤੁਸੀਂ ਯਾਦ ਕਰੋ, ਕਿਉਂਕਿ ਪਤਾ ਹੀ ਨਹੀਂ ਤੁਹਾਨੂੰ ਅਗਲਾ ਸਾਹ ਹੁਣ ਮੱਤ ਕੇ ਸਾਹ ਆਵੇ ਕਿ ਨਾ ਆਵੇ ਨਾਮ, ਘੜੀ ਨੂੰ ਸਾਹ ਆਉਣਾ ਕਿ ਨਹੀਂ ਆਉਣਾ ਪਤਾ ਹੀ ਨਹੀਂ ਹੈਗਾ ਤੁਹਾਨੂੰ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਤੁਹਾਨੂੰ ਮਨੁੱਖਾ ਜਨਮ ਮਿਲਦਾ ਤੇ ਇਹ ਜਨਮ ਮਿਲਦਾ ਤੁਹਾਨੂੰ ਆਪਣਾ ਅੱਗਾ ਸਵਾਰਨ ਦੇ ਵਾਸਤੇ। ਆਪਾਂ ਇਹ ਜੂਨਾਂ ਕੱਟ ਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਤੇ ਉੱਥੇ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਦੇ ਹਿਸਾਬ ਨਾਲ ਚੱਲਣ ਦੀ ਲੋੜ ਆ। ਵਿਸ਼ਾ ਇਹ ਆ ਵੀ ਜੇ ਸਿੱਖ ਚਾਰ ਬਾਣੀ ਪੜ੍ਹਨ ਲੱਗ ਗਏ, ਅੱਜ ਟੁੱਟੇ ਹੋਏ ਸੀਗੇ, ਅੱਜ ਜਿੱਥੇ ਚਾ ਐਤਵਾਰ ਦੇ ਨਾਲ ਫਿਰ ਦੇਖਦੇ ਸੀ ਗਿਰਜੇ ਭਰੇ ਹੁੰਦੇ ਸੀਗੇ, ਡੇਰੇ ਪਖੰਡੀਆਂ ਦੇ ਭਰੇ ਹੁੰਦੇ ਸੀਗੇ ਤੇ ਗੁਰੂ ਘਰਾਂ 'ਚ ਕੋਈ ਨੌਜਵਾਨ ਬੱਚਾ ਬੱਚੀ ਜਾ ਕੇ ਖੁਸ਼ ਨਹੀਂ ਸੀ। ਅੱਜ ਜੇ chaupehra sahib ਦੇ ਨਾਮ ਹੇਠ ਉੱਥੇ ਸੰਗਤ ਇਕੱਠੀ ਹੁੰਦੀ ਆ, ਬਾਣੀ ਪੜ੍ਹਦੀ ਆ, ਅੱਜ ਐਤਵਾਰ ਪੜ੍ਹਦੀ ਆ, ਕੱਲ੍ਹ ਸੋਮਵਾਰ ਪੜ੍ਹੂ, ਫਿਰ ਮੰਗਲਵਾਰ ਪੜ੍ਹੂਗੀ, ਆਪੇ ਰੰਗ ਲੱਗੂ ਹੌਲੀ ਹੌਲੀ। ਸੋ ਤੁਰੇ ਨੇ ਜੀ, ਸਾਨੂੰ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਆ। ਸਾਨੂੰ ਇੱਦਾਂ ਦੀਆਂ ਗੱਲਾਂ ਕਰਕੇ ਵਾਦ ਵਿਵਾਦ ਨਹੀਂ ਪੈਦਾ ਕਰਨਾ ਚਾਹੀਦਾ।
ਕਿ ਜਿਹੜੀ ਸੰਗਤਾਂ ਨੇ ਗੁਰੂ ਘਰੋਂ ਨਹੀਂ ਤੁਰਦੀਆਂ, ਸਿੱਧਿਆਂ ਜਾ ਕੇ ਜਿਹੜੇ ਮਤਲਬ ਕਿ ਵੱਡੇ ਘਰ ਜਿੱਥੇ ਭਟੂਰੇ ਛੋਲੇ ਲੱਗੇ ਹੁੰਦੇ ਜਾਂ ਪਕੌੜੇ ਲੱਗੇ ਹੁੰਦੇ, ਸਿੱਧੇ ਉਹਨਾਂ ਦੇ ਘਰ ਹੀ ਜਾਂਦੀਆਂ, ਉਹ ਵੀ ਗੱਲ ਕੀਤੀ।
ਸਾਡੇ ਵੀ ਪ੍ਰਭਾਤ ਫੇਰੀ ਨਿਕਲਦੀ ਆ ਜੀ, ਛੋਟੇ ਛੋਟੇ ਬੱਚੇ ਐਫਰਟ ਕਰਦੇ ਨੇ, ਰਾਤ ਉਹਨਾਂ ਨੇ ਤਿਆਰੀ ਕਰਨੀ ਬੜੇ ਚਾਅ ਨਾਲ, ਸਵੇਰੇ ਉੱਠ ਕੇ ਫਿਰ ਉਹ ਸਾਰੀ ਸੰਗਤ ਨੂੰ ਨਾਲ ਲੈ ਕੇ ਬੀਬੀਆਂ ਭੈਣਾਂ, ਉਹ ਵੀ ਲੋਕ ਮੈਂ ਪ੍ਰਭਾਤ ਫੇਰੀ ਦਰਸ਼ਨ ਕਰਨ ਨੂੰ ਵੇਖੇ ਜਿਹੜੇ ਗੁਰੂ ਘਰ ਨਹੀਂ ਆਉਂਦੇ, ਪਰ ਉਹ ਪ੍ਰਭਾਤ ਫੇਰੀਆਂ ਜਾ ਕੇ ਹਿੱਸਾ ਬਣਦੇ ਨੇ, ਉਹ ਜੁੜਦੇ ਨੇ ਨਾ ਹੌਲੀ ਹੌਲੀ ਹਿੱਸਾ ਬਣਦੇ ਨੇ। ਅੱਜ ਉਹ ਆਏ ਨੇ, ਕੱਲ੍ਹ ਆਉਣਗੇ, ਪਰਸੋਂ ਫੇਰ ਆਉਣਗੇ, ਇੱਦਾਂ ਰੰਗ ਲੱਗੂਗਾ ਨਾ। ਤੇ ਜੇ ਅਸੀਂ ਉੱਥੇ ਪਖੰਡੀਆਂ ਦੇ ਜਾ ਕੇ ਬਹਿ ਗਏ, ਹੁਣ ਅੱਜ ਕੱਲ੍ਹ ਤਾਂ ਵੇਖੋ ਪਖੰਡ ਕਿੰਨਾ ਜ਼ਿਆਦਾ ਪ੍ਰਭਾਵ ਪਾਇਆ ਹੋਇਆ ਪਖੰਡ ਨੇ। ਆਹ ਮਸਤਾਂ ਦੇ ਨਾਂ ਦੇ ਉੱਤੇ ਜੋ ਆ ਡੇਰੇ ਬਣੇ ਹੋਏ ਨੇ, ਇਹਨਾਂ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ। ਕੋਈ ਉੱਠਦਾ ਕੋਈ ਪਾਸਪੋਰਟ 'ਤੇ ਸਾਈਨ ਕਰੀ ਜਾਂਦਾ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ। ਕੋਈ ਨਸ਼ੇੜੀ ਬੀੜੀਆਂ ਪੀਣਾ ਫੜ ਕੇ ਉੱਥੇ ਲੋਕਾਂ ਨੂੰ ਆਖੀ ਜਾਂਦਾ ਵੀ ਇਹ ਮਸਤ ਨੇ, ਇਹਨਾਂ ਜਾ ਕੇ ਮੱਥੇ ਨੱਕ ਰਗੜੋ, ਤੇ ਉੱਥੇ ਗਾਉਣ ਵਾਲੇ ਜਾ ਕੇ ਉਹਨਾਂ ਦੀ ਉਪਮਾ ਕਰੀ ਜਾਂਦੇ ਨੇ, ਚੰਦ ਛਿੱਲੜਾਂ ਦੀ ਖਾਤਰ ਲੋਕ ਉਦੋਂ ਤੁਰ ਪੈਂਦੇ ਨੇ। ਸੋ ਲੋਕ ਤਾਂ ਪਹਿਲਾਂ ਹੀ ਗੁੰਮਰਾਹ ਨੇ। ਆਪਾਂ ਤਾਂ ਗੁਰੂ ਕੋ ਰਾਜ ਨਾ ਚਾਹੂੰ ਮੁਕਤ, ਮੈਂ ਤਾਂ ਆਪਾਂ ਤਾਂ ਮੁਕਤੀ ਮੰਗਣੀ ਹੈ ਮਹਾਰਾਜ ਕੋਲੋਂ। ਆਹ ਮਨੁੱਖਾ ਜਨਮ ਨੂੰ ਜਿਹੜਾ ਵਾ ਇਹ ਤੋਂ ਛੁਟਕਾਰਾ ਮੰਗਣਾ ਵਾ, ਵਿਕਾਰਾਂ ਤੋਂ ਛੁਟਕਾਰਾ ਮੰਗਣਾ ਵੀ ਮਹਾਰਾਜ ਸਾਡੇ ਕੋਲ ਹੋਏ ਪਾਪ ਸਾਨੂੰ ਬਖਸ਼, ਸਾਡਾ ਅੱਗਾ ਸਵਾਰ, ਸਾਨੂੰ ਆਪਣੇ ਚਰਨਾਂ ਨਾਲ ਜੋੜ, ਹੈ ਨਾ। ਮਨੁੱਖ ਨੇ ਤਾਂ ਮੰਗਣਾ ਇਹ ਹੈ, ਪਰ ਕਿਉਂਕਿ ਆਪਾਂ ਦੁਨਿਆਵੀ ਲੋਕ ਹਾਂ, ਆਪਾਂ ਸੁੱਖ ਸਹੂਲਤਾਂ ਮੰਗਦੇ ਤਾਂ ਮਹਾਰਾਜ ਦਿੰਦੇ ਨੇ, ਬਿਲਕੁਲ ਉਹ ਵੀ ਦਿੰਦੇ ਨੇ, ਖਜ਼ਾਨੇ ਨੇ ਮਹਾਰਾਜ ਦੇ ਭਰੇ ਹੋਏ ਨੇ, ਦਿੰਦਾ ਦੇ ਲੈਣ ਤੱਕ ਪਾਏ ਤਾਂ ਕੋਈ ਘਾਟ ਹੀ ਨਹੀਂ ਹੈਗੀ ਉਹਦੇ ਦਰ ਦੇ ਉੱਤੇ। ਗੁਰੂ ਸਾਹਿਬ ਨੂੰ ਯਾਦ ਕਰਨ ਦਾ ਕੋਈ ਸਮਾਂ ਨਹੀਂ ਹੈਗਾ। ਤੁਸੀਂ ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਹਰ ਸਾਹ ਦੇ ਨਾਲ ਪ੍ਰਭੂ ਨੂੰ ਜਿਹੜਾ ਤੁਸੀਂ ਯਾਦ ਕਰੋ, ਕਿਉਂਕਿ ਪਤਾ ਹੀ ਨਹੀਂ ਤੁਹਾਨੂੰ ਅਗਲਾ ਸਾਹ ਹੁਣ ਮੱਤ ਕੇ ਸਾਹ ਆਵੇ ਕਿ ਨਾ ਆਵੇ ਨਾਮ, ਘੜੀ ਨੂੰ ਸਾਹ ਆਉਣਾ ਕਿ ਨਹੀਂ ਆਉਣਾ ਪਤਾ ਹੀ ਨਹੀਂ ਹੈਗਾ ਤੁਹਾਨੂੰ। ਜੇ ਤੁਹਾਨੂੰ ਪਤਾ ਨਹੀਂ ਵੀ ਸਾਹ ਆਉਣਾ ਕਿ ਨਹੀਂ, ਫਿਰ ਤੁਸੀਂ ਯਾਦ ਕਰੋ ਰੱਬ ਨੂੰ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਤੁਹਾਨੂੰ ਮਨੁੱਖਾ ਜਨਮ ਮਿਲਦਾ ਤੇ ਇਹ ਜਨਮ ਮਿਲਦਾ ਤੁਹਾਨੂੰ ਆਪਣਾ ਅੱਗਾ ਸਵਾਰਨ ਦੇ ਵਾਸਤੇ। ਆਪਾਂ ਇਹ ਜੂਨਾਂ ਕੱਟ ਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਤੇ ਉੱਥੇ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਦੇ ਹਿਸਾਬ ਨਾਲ ਚੱਲਣ ਦੀ ਲੋੜ ਆ। ਉੱਥੇ ਜਾ ਕੇ ਆਪਾਂ ਗੁਰੂ ਸਾਹਿਬ ਦੇ ਇਹਨਾਂ ਜੂਨਾਂ 'ਚੋਂ ਬਾਹਰ ਨਿਕਲਣ ਵਾਸਤੇ ਆਪਾਂ ਉਪਰਾਲੇ ਕਰਨੇ ਨੇ, ਤੇ ਉਹ ਉਪਰਾਲੇ ਕਿਉਂ ਹੋਣੇ ਨੇ? ਬਾਣੀ ਪੜ੍ਹ ਕੇ, ਨਾਮ ਜਪ ਕੇ, ਠੀਕ ਆ। ਬਾਕੀ ਤਾਂ ਮਨੁੱਖ ਆਪਣੀਆਂ ਕਿਰਤਾਂ ਕਰਦਾ ਹੀ ਕਰਦਾ, ਰੋਟੀ ਪਾਣੀ ਵਾਸਤੇ ਜਾਨਵਰ ਹੀ ਭੱਜੇ ਫਿਰਦੇ ਨੇ, ਹੈ ਨਾ, ਸਾਰੀ ਦਿਹਾੜੀ ਚੋਆ ਚੁਗਣ ਵਾਸਤੇ ਜਾਨਵਰ ਉੱਡਦੇ ਫਿਰਦੇ ਨੇ। ਇਹ ਇਹ ਵਿਸ਼ਾ ਨਹੀਂ, ਵਿਸ਼ਾ ਇਹ ਆ ਵੀ ਜੇ ਸਿੱਖ ਚਾਰ ਬਾਣੀ ਪੜ੍ਹਨ ਲੱਗ ਗਏ, ਅੱਜ ਟੁੱਟੇ ਹੋਏ ਸੀਗੇ। ਅੱਜ ਜਿੱਥੇ ਚਾ ਐਤਵਾਰ ਦੇ ਨਾਲ ਫਿਰ ਦੇਖਦੇ ਸੀ ਗਿਰਜੇ ਭਰੇ ਹੁੰਦੇ ਸੀਗੇ, ਡੇਰੇ ਪਖੰਡੀਆਂ ਦੇ ਭਰੇ ਹੁੰਦੇ ਸੀਗੇ, ਅਤੇ ਗੁਰੂ ਘਰਾਂ 'ਚ ਕੋਈ ਨੌਜਵਾਨ ਬੱਚਾ ਬੱਚੀ ਜਾ ਕੇ ਖੁਸ਼ ਨਹੀਂ ਸੀ। ਅੱਜ ਜੇ chaupehra sahib ਦੇ ਨਾਮ ਹੇਠ ਉੱਥੇ ਸੰਗਤ ਇਕੱਠੀ ਹੁੰਦੀ ਆ, ਬਾਣੀ ਪੜ੍ਹਦੀ ਆ, ਅੱਜ ਐਤਵਾਰ ਪੜ੍ਹਦੀ ਆ, ਕੱਲ੍ਹ ਸੋਮਵਾਰ ਪੜ੍ਹੂ, ਫਿਰ ਮੰਗਲਵਾਰ ਪੜ੍ਹੂਗੀ, ਆਪੇ ਰੰਗ ਲੱਗੂ ਹੌਲੀ ਹੌਲੀ। ਰੰਗ ਤਾਂ ਲਾਗਤ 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 ਹੈ ਨਾ, ਜੇ ਤੁਰਾਂਗੇ ਉਸ ਪਾਸੇ ਤੋਂ ਹੀ ਹੈ ਨਾ। ਸੋ ਤੁਰੇ ਨੇ ਜੀ, ਸਾਨੂੰ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਆ। ਸਾਨੂੰ ਇੱਦਾਂ ਦੀਆਂ ਗੱਲਾਂ ਕਰਕੇ ਵਾਦ ਵਿਵਾਦ ਨਹੀਂ ਪੈਦਾ ਕਰਨਾ ਚਾਹੀਦਾ।
ਇੱਕ ਪਾਸੇ ਉਹਨਾਂ ਨੇ ਸਵੇਰੇ ਇੱਕ ਪ੍ਰਭਾਤ ਫੇਰੀ ਦਾ ਵੀ ਜ਼ਿਕਰ ਕੀਤਾ ਹੈ ਜੀ ਕਿ ਜਿਹੜੀ ਸੰਗਤਾਂ ਨੇ ਗੁਰੂ ਘਰੋਂ ਨਹੀਂ ਤੁਰਦੀਆਂ, ਸਿੱਧਿਆਂ ਜਾ ਕੇ ਜਿਹੜੇ ਮਤਲਬ ਕਿ ਵੱਡੇ ਘਰ ਜਿੱਥੇ ਭਟੂਰੇ ਛੋਲੇ ਲੱਗੇ ਹੁੰਦੇ ਜਾਂ ਪਕੌੜੇ ਲੱਗੇ ਹੁੰਦੇ, ਸਿੱਧੇ ਉਹਨਾਂ ਦੇ ਘਰ ਹੀ ਜਾਂਦੀਆਂ, ਉਹ ਵੀ ਗੱਲ ਕੀਤੀ।
ਯਾਰ ਇੰਨੇ ਸਾਲ ਹੋ ਗਏ ਸਾਨੂੰ ਪ੍ਰਭਾਤ ਫੇਰੀਆਂ ਦੇ ਨਾਲ ਅਸੀਂ ਵੀ ਸੇਵਾਵਾਂ ਕਰਦੇ ਆਏ ਹਾਂ, ਸਾਡੇ ਵੀ ਇਲਾਕੇ 'ਚ ਪ੍ਰਭਾਤ ਫੇਰੀ ਨਿਕਲਦੀਆਂ। ਕਿਹੜਾ ਭਟੂਰੇ ਛੋਲੇ ਖਾਣ ਜਾਂਦਾ, ਸਾਨੂੰ ਤਾਂ ਅਸੀਂ ਕਦੀ ਵੇਖਿਆ ਨਹੀਂ, ਅਤੇ ਨਾ ਹੀ ਕੋਈ ਅਮੀਰ ਆਦਮੀ ਭਟੂਰੇ ਛੋਲੇ ਖਵਾਉਂਦਾ। ਇਹ ਤੇ ਨਾ ਐਵੇਂ ਗੱਲਾਂ ਨੇ। ਉੱਥੇ ਪ੍ਰਸ਼ਾਦ ਬਿਲਕੁਲ ਸਵੇਰੇ ਜਦੋਂ ਚਾਹ ਪਾਣੀ ਸੰਗਤ ਨੂੰ ਛਕਾਉਂਦਾ ਤਾਂ ਸ਼ਰਧਾ ਹੁੰਦੀ ਹਰ ਇੱਕ ਦੀ। ਯਾਰ ਮੈਨੂੰ ਤਾਂ ਹੈਰਾਨਗੀ ਹੁੰਦੀ ਆ, ਹੁਣ ਸਾਡੇ ਵੀ ਪ੍ਰਭਾਤ ਫੇਰੀ ਨਿਕਲਦੀ ਆ ਜੀ, ਛੋਟੇ ਛੋਟੇ ਬੱਚੇ ਐਫਰਟ ਕਰਦੇ ਨੇ, ਰਾਤ ਉਹਨਾਂ ਨੇ ਤਿਆਰੀ ਕਰਨੀ ਬੜੇ ਚਾਅ ਨਾਲ, ਸਵੇਰੇ ਉੱਠ ਕੇ ਫਿਰ ਉਹ ਸਾਰੀ ਸੰਗਤ ਨੂੰ ਨਾਲ ਲੈ ਕੇ ਬੀਬੀਆਂ ਭੈਣਾਂ, ਉਹ ਵੀ ਲੋਕ ਮੈਂ ਪ੍ਰਭਾਤ ਫੇਰੀ ਦਰਸ਼ਨ ਕਰਨ ਨੂੰ ਵੇਖੇ ਜਿਹੜੇ ਗੁਰੂ ਘਰ ਨਹੀਂ ਆਉਂਦੇ, ਪਰ ਉਹ ਪ੍ਰਭਾਤ ਫੇਰੀਆਂ ਜਾ ਕੇ ਹਿੱਸਾ ਬਣਦੇ ਨੇ, ਉਹ ਜੁੜਦੇ ਨੇ ਨਾ ਹੌਲੀ ਹੌਲੀ ਹਿੱਸਾ ਬਣਦੇ ਨੇ। ਅੱਜ ਉਹ ਆਏ ਨੇ, ਕੱਲ੍ਹ ਆਉਣਗੇ, ਪਰਸੋਂ ਫੇਰ ਆਉਣਗੇ, ਇੱਦਾਂ ਰੰਗ ਲੱਗੂਗਾ ਨਾ। ਗੁਰੂ ਸਾਹਿਬ ਸਾਨੂੰ ਤਾਂ ਸਾਡੇ ਵਡੇਰੇ ਨੇ ਵੇਖੋ ਸਮਝਾਇਆ ਵਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਤੁਸੀਂ ਇੱਕ ਪੈਰ ਪੱਟੋ ਮਹਾਰਾਜ ਕੰਨੀ, ਤੁਹਾਡੇ ਕੰਨੀ ਮਹਾਰਾਜ ਕਰੋੜਾਂ ਪੈਰ ਪੱਟ ਕੇ ਆਉਣਗੇ, ਪਰ ਪੱਟਾਂਗੇ ਤਾਂ ਫੇਰ ਹੀ ਆ ਨਾ। ਅਤੇ ਜੇ ਅਸੀਂ ਉੱਥੇ ਪਖੰਡੀਆਂ 'ਤੇ ਜਾ ਕੇ ਬਹਿ ਕੇ, ਹੁਣ ਅੱਜ ਕੱਲ੍ਹ ਤਾਂ ਵੇਖੋ ਪਖੰਡ ਕਿੰਨਾ ਜ਼ਿਆਦਾ ਪ੍ਰਭਾਵ ਪਾਇਆ ਹੋਇਆ ਪਖੰਡ ਨੇ। ਆਹ ਮਸਤਾਂ ਦੇ ਨਾਂ ਦੇ ਉੱਤੇ ਜੋ ਆ ਡੇਰੇ ਬਣੇ ਹੋਏ ਨੇ, ਇਹਨਾਂ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ। ਕੋਈ ਉੱਠਦਾ ਕੋਈ ਪਾਸਪੋਰਟ 'ਤੇ ਸਾਈਨ ਕਰੀ ਜਾਂਦਾ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ। ਕੋਈ ਨਸ਼ੇੜੀ ਬੀੜੀਆਂ ਪੀਣਾ ਫੜ ਕੇ ਉੱਥੇ ਲੋਕਾਂ ਨੂੰ ਆਖੀ ਜਾਂਦਾ ਵੀ ਇਹ ਮਸਤ ਨੇ, ਇਹਨਾਂ ਜਾ ਕੇ ਮੱਥੇ ਨੱਕ ਰਗੜੋ, ਅਤੇ ਉੱਥੇ ਗਾਉਣ ਵਾਲੇ ਜਾ ਕੇ ਉਹਨਾਂ ਦੀ ਉਪਮਾ ਕਰੀ ਜਾਂਦੇ ਨੇ, ਚੰਦ ਛਿੱਲੜਾਂ ਦੀ ਖਾਤਰ ਲੋਕ ਉਦੋਂ ਤੁਰ ਪੈਂਦੇ ਨੇ। ਸੋ ਲੋਕ ਤਾਂ ਪਹਿਲਾਂ ਹੀ ਗੁੰਮਰਾਹ ਨੇ। ਅੱਜ ਕੱਲ੍ਹ ਦੇ ਵਿੱਚ ਤਾਂ ਅਸਲ 'ਚ ਅੱਜ ਤੱਕ ਆਹ ਜਿਹੜਾ ਦੌਰ ਚੱਲ ਰਿਹਾ ਕਲਯੁੱਗ ਦਾ, ਐਡਾ ਪਹਿਰਾ ਵਾ, ਐਡਾ ਪ੍ਰਭਾਵ ਆ ਵੀ ਲੋਕਾਂ ਦਾ ਗੁਰੂ 'ਤੇ ਭਰੋਸਾ ਨਹੀਂ ਰਹਿ ਗਿਆ, ਗੁਰਬਾਣੀ ਨਾਲ ਟੁੱਟੇ ਹੋਏ ਨੇ। ਭਰੋਸਾ ਤਾਂ ਨਹੀਂ ਵੀ ਬਾਣੀ ਨਹੀਂ ਪੜ੍ਹਦੇ, ਨਾਮ ਨਹੀਂ ਜਪਦੇ। ਅਤੇ ਜੇ ਅੱਜ ਬਾਣੀ ਪੜ੍ਹਨ ਲੱਗ ਗਏ ਨੇ, ਬਾਣੀ ਸੁਣਦੇ ਨੇ, ਨਾਮ ਜਪਦੇ ਨੇ ਸੰਗਤੀ ਰੂਪ ਦੇ ਵਿੱਚ, ਅਤੇ ਪੋਜ਼ੀਟਿਵ ਵੇਵਸ ਆਉਂਦੀਆਂ ਨੇ, ਚੰਗਾ ਅਸਰ ਹੁੰਦਾ ਇਨਸਾਨ ਦੇ ਉੱਤੇ, ਅਤੇ ਇਨਸਾਨ ਮੁੜੂਗਾ ਮਾੜੇ ਕੰਮਾਂ ਤੋਂ, ਉਹ ਕਰਮਾਂ ਤੋਂ ਬਚੂਗਾ। ਅਤੇ ਜੇ ਉਹਨਾਂ ਨੂੰ ਪੜ੍ਹਨਾ ਹੀ ਨਹੀਂ ਦੇਣਾ, ਆਪਾਂ ਆਪਾਂ ਆਖਣਾ ਨਹੀਂ ਜੋ ਅਸੀਂ ਕਹਿੰਦੇ ਉਹ ਸੱਚ ਆ, ਬਾਕੀ ਸਭ ਕੁਝ ਝੂਠ ਆ, ਤੇ ਬੜੀ ਹਾਸੋਹੀਣੀ ਜਿਹੀ ਗੱਲ ਆ। ਪਤਾ ਨਹੀਂ ਕਿਉਂ ਸਾਡੇ ਬੰਦਿਆਂ ਦੀ ਮੱਤ ਵੱਜ ਜਾਂਦੀ, ਇੱਦਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਆ।
ਦੇਖਿਆ ਜਾਵੇ ਤੇ ਮਤਲਬ ਕਿ ਆਪਣੇ ਧਰਮ ਬਾਰੇ ਗੱਲ ਕਰ ਰਹੇ, ਜਿੱਥੇ ਕਿ ਤੁਸੀਂ ਜ਼ਿਕਰ ਕੀਤਾ ਕਿ ਪਾਸਪੋਰਟ 'ਤੇ ਸਾਈਨ ਕਰਕੇ ਜੀ ਕਹਿੰਦੇ ਨੇ ਕਿ ਵੀਜ਼ੇ ਲੱਗ ਜਾਂਦੇ। ਇੱਥੇ ਕਈ ਅਸੀਂ ਸੰਗਤਾਂ ਨੂੰ ਦੇਖਿਆ, ਉਹ ਕਹਿੰਦੇ ਨੇ ਕਿ ਹਾਂਜੀ ਅਸੀਂ ਚੁਪਹਿਰਾ ਕੱਟਦੇ ਹਾਂ, ਹਾਲੇ ਪੰਜ ਚੁਪਹਿਰੇ ਨਹੀਂ ਕੱਟੇ, ਸਾਡਾ ਵੀਜ਼ਾ ਆ ਜਾਂਦਾ। ਇਹ ਗੱਲ ਚੰਗੀ ਨਹੀਂ ਕਿ ਆਪਾਂ ਉਹਨਾਂ ਨੂੰ ਪੋਜ਼ੀਟਿਵ ਵੇ 'ਚ ਦੱਸੀਏ ਕਿ ਤੁਸੀਂ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਜਾ ਕੇ ਇੱਧਰ ਦੂਜੇ ਪਾਸੇ ਜਾ ਕੇ ਜੀ ਹਾਂਜੀ ਪਾਸਪੋਰਟਾਂ 'ਤੇ ਸਾਈਨ ਕਰਾ ਰਹੇ ਨੇ।
ਹਾਂ, ਉਹ ਗੁਰੂ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦਾ, ਇਹ ਤਾਂ ਦੁਨਿਆਵੀ ਚੀਜ਼ਾਂ ਨੇ।
ਆਪਾਂ ਤਾਂ ਗੁਰੂ ਕੋ ਰਾਜ ਨਾ ਚਾਹੂੰ ਮੁਕਤ, ਮੈਂ ਤਾਂ ਆਪਾਂ ਤਾਂ ਮੁਕਤੀ ਮੰਗਣੀ ਹੈ ਮਹਾਰਾਜ ਕੋਲੋਂ। ਆਹ ਮਨੁੱਖਾ ਜਨਮ ਨੂੰ ਜਿਹੜਾ ਵਾ ਇਹ ਤੋਂ ਛੁਟਕਾਰਾ ਮੰਗਣਾ ਵਾ, ਵਿਕਾਰਾਂ ਤੋਂ ਛੁਟਕਾਰਾ ਮੰਗਣਾ ਵੀ ਮਹਾਰਾਜ ਸਾਡੇ ਕੋਲ ਹੋਏ ਪਾਪ ਸਾਨੂੰ ਬਖਸ਼, ਸਾਡਾ ਅੱਗਾ ਸਵਾਰ, ਸਾਨੂੰ ਆਪਣੇ ਚਰਨਾਂ ਨਾਲ ਜੋੜ, ਹੈ ਨਾ, ਸਾਨੂੰ ਇਹ ਸਾਰੀਆਂ ਜਿਹੜੀਆਂ ਚੁਰਾਸੀ ਲੱਖ ਜੂਨਾਂ ਤੋਂ ਬਚਾ। ਮਨੁੱਖ ਨੇ ਤਾਂ ਮੰਗਣਾ ਇਹ ਹੈ, ਪਰ ਕਿਉਂਕਿ ਆਪਾਂ ਦੁਨਿਆਵੀ ਲੋਕ ਹਾਂ, ਆਪਾਂ ਸੁੱਖ ਸਹੂਲਤਾਂ ਮੰਗਦੇ ਤਾਂ ਮਹਾਰਾਜ ਦਿੰਦੇ ਨੇ, ਬਿਲਕੁਲ ਉਹ ਵੀ ਦਿੰਦੇ ਨੇ, ਖਜ਼ਾਨੇ ਨੇ ਮਹਾਰਾਜ ਦੇ ਭਰੇ ਹੋਏ ਨੇ, ਦਿੰਦਾ ਦੇ ਲੈਣ ਤੱਕ ਪਾਏ ਤਾਂ ਕੋਈ ਘਾਟ ਹੀ ਨਹੀਂ ਹੈਗੀ ਉਹਦੇ ਦਰ ਦੇ ਉੱਤੇ। ਆਪਾਂ ਥੋੜ੍ਹੀ ਕੋਈ ਦੇਣ ਵਾਲੇ ਉਹਨੂੰ, ਜੇ ਅਸੀਂ ਸੋਚੀਏ ਵੀ ਅਸੀਂ ਕੋਈ ਪੰਜਾਹ ਰੁਪਏ ਮੱਥਾ ਟੇਕ ਦਿੰਦੇ ਹਾਂ ਮਹਾਰਾਜ ਨੂੰ ਤੇ ਅਸੀਂ ਕੋਈ ਸ਼ਾਇਦ ਅਹਿਸਾਨ ਕਰ ਦਿੰਦੇ ਹਾਂ ਮਹਾਰਾਜ 'ਤੇ, ਜਾਂ ਅਸੀਂ ਕੋਈ ਸੇਵਾ ਕਰਦੇ ਹਾਂ ਅਹਿਸਾਨ ਕਰ ਦਿੰਦੇ ਹਾਂ, ਤਾਂ ਉਹ ਦਿੱਤਾ ਹੋਈਆਂ ਦਾਤਾਂ 'ਚੋਂ ਅਸੀਂ ਅੱਗੇ ਕਰ ਰਹੇ ਹਾਂ। ਪਰ ਜਿੱਦੀ ਗੱਲ ਤੁਸੀਂ ਦਾਤਾਂ ਦੀ ਕਰਦੇ ਹੋ ਵੀ ਕਿਸੇ ਦਾ ਵੀਜ਼ਾ ਲੱਗ ਜਾਣਾ ਜਾਂ ਕਿਸੇ ਦੀ ਕੋਈ ਬਿਮਾਰੀ ਦੂਰ ਹੋ ਜਾਣੀ, ਇਹ ਤਾਂ ਖੇਡਾਂ ਆਮ ਹੀ ਗੱਲ ਨੇ ਉੱਥੇ। ਪਰ ਉਹ ਖੇਡਾਂ ਆਮ ਤਾਂ ਹੀ ਨੇ ਨਾ ਜੇ ਤੁਸੀਂ ਜਾਓਗੇ, ਜਾ ਕੇ ਬਾਣੀ ਪੜ੍ਹੋਗੇ, ਨਾਮ ਜਪੋਗੇ, ਮਹਾਰਾਜ ਸੱਚੇ ਦਿਲੋਂ ਅਰਦਾਸ ਕਰੋਗੇ। ਬਹੁਤ ਸ਼ਕਤੀ ਅਰਦਾਸ ਦੇ ਵਿੱਚ, ਕੋਈ ਦੋ ਰਾਵਾਂ ਨਹੀਂ ਹੈਗੀਆਂ, ਸ਼ਕਤੀ ਬਹੁਤ ਅਰਦਾਸ 'ਚ। ਸ਼ਹੀਦਾਂ ਸਿੰਘਾਂ ਦੀਆਂ ਬਹੁਤ ਖੇਡਾਂ ਵਾਪਰਦੀਆਂ ਨੇ, ਪਰ ਤਾਂ ਵਾਪਰਦੀਆਂ ਨੇ ਜੇ ਸਾਡਾ ਭਰੋਸਾ ਹੋਵੇ। ਇਹ ਸਾਡੇ ਆਪਣੇ ਬੰਦੇ ਭਰੋਸਾ ਤੋੜਨ 'ਤੇ ਤੁਰੇ ਹੋਏ ਨੇ ਵੀ ਜੇ ਕੋਈ ਭਰੋਸਾ ਕਰਕੇ ਉੱਥੇ ਜੁੜ ਕੇ ਬੈਠ ਰਿਹਾ ਤੇ ਜੇ ਉਹ ਉੱਥੇ ਉਹਦੇ ਕਾਰਜ ਦੁਨਿਆਵੀ ਤੌਰ 'ਤੇ ਸਿੱਧ ਹੋ ਰਹੇ ਨੇ ਤੇ ਕੀ ਪਾਪ ਹੋ ਰਿਹਾ ਯਾਰ? ਸਗੋਂ ਤੁਸੀਂ ਉਹਨੂੰ ਹੋਰ ਐਪਰੀਸ਼ੀਏਟ ਕਰੋ, ਹੋਰ ਉਤਸ਼ਾਹਿਤ ਕਰੋ ਕਿ ਜਾਂ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਸਿੱਖ ਜਿਹੜੇ ਨੇ ਉਹ ਜਾ ਕੇ ਤੇ ਈਸਾਈ ਧਰਮ ਦੇ ਵਿੱਚ ਜਾ ਕੇ ਰਲ ਜਾਣ ਤੇ ਉੱਥੇ ਵੱਡੀ ਗਿਣਤੀ ਇਕੱਠੇ ਹੋ ਕੇ ਤੇ ਉਹਨਾਂ ਦੇ ਜਾ ਕੇ ਹਿੱਸਾ ਬਣ ਕੇ ਜਾਂ ਖੰਡੀਆਂ ਡੇਰਿਆਂ 'ਚ ਜਾ ਕੇ ਬਹਿਣ, ਫਿਰ ਠੀਕ ਰਹੂਗਾ।